ਬਾਵੀ ਸਦਾਮਿਆ ਜਾਰਾ, ਘੜ ਲਿਆ ਤੈਂ ਗੱਪ ਨਿਆਰਾ, ਫੜ ਲਿਆ ਵੱਡਿਆ ਹੁਸ਼ਿਆਰਾ, ਕ੍ਰਿਸ਼ਨ ਚਲਾਕੀਆਂ ਨੂੰ ਜਾਣੇ। ਜੀ ਕਾਣੂ ਤੇਰੇ ਦੰਦ ਵੱਜਦੇ ਚੋਰਾ, ਚੋਰੀਓਂ ਖਾ ਰਿਹਾ ਦਾਣੇ, ਬਈ ਕਾਣੂ ਤੇਰੇ। ਪੰਡਤਾ ਚਤਰ ਚਲਾਕਾ, ਛੋਲਿਆਂ ਦਾ ਸੁਣੇ ਕੜਾਕਾ, ਵੇਖੇ ਸਭ ਕ੍ਰਿਸ਼ਨ ਸੁਜਾਖਾ, ਜਾਰ ਕਿਹੜਾ ਕੋਈ ਅੰਨੇ ਕਾਣੇ, ਵੇ ਕਾਣੂ ਤੇਰੇ ਦੰਦ ਵੱਜਦੇ ਚੋਰਾ, ਚੋਰੀਓਂ ਖਾ ਰਿਹਾ ਦਾਣੇ, ਬਈ ਕਾਣੂ ਤੇਰੇ। ਹੋ ਓਲ ਨਾ ਰਹੀ ਗੱਲ ਦੀ, ਗੱਲ ਤੈਂ ਕਰੀ ਛੱਲ ਦੀ, ਚੱਕੀ ਜੋ ਝਾੜ ਚੱਲਦੀ, ਇਹ ਦਾਣੇ ਵੰਡ ਕੇ ਸੀ ਖਾਣੇ, ਬੇਕਾਨੂ ਤੇਰੇ ਦੰਦ ਵੱਜਦੇ ਚੋਰਾ, ਚੋਰੀਓਂ ਖਾ ਰਿਹਾ ਦਾਣੇ, ਬੇਕਾਨੂ ਤੇਰੇ ਦੰਦ ਵੱਜਦੇ। ਬਈ ਕੱਲਾ ਹੀ ਖਾਈ ਜਾਨੈ, ਨਾਲੇ ਛੁਪਾਈ ਜਾਨੈ, ਉੱਲੂ ਬਣਾਈ ਜਾਨੈ, ਕੱਚੇ ਚੋਰਾ ਪੱਕੇ ਨੀ ਪਛਾਣੇ, ਬਈ ਕਾਣੂ ਤੇਰੇ ਦੰਦ ਵੱਜਦੇ ਚੋਰਾ, ਚੋਰੀਓਂ ਖਾ ਰਿਹਾ ਦਾਣੇ, ਬਈ ਕਾਣੂ ਤੇਰੇ। ਜਿਹਦੇ ਨਾਲ ਠੱਗੀ ਮਾਰੀ, ਚੋਰਾਂ ਦਾ ਚੋਰ ਹੈ ਭਾਰੀ, ਫੜ ਲਿਆ ਪਹਿਲੀ ਵਾਰੀ, ਮੇਰੇ ਨੇ ਤਜਰਬੇ ਪੁਰਾਣੇ, ਬਈ ਕਾਣੂ ਤੇਰੇ ਦੰਦ ਵੱਜਦੇ ਚੋਰਾ, ਚੋਰੀਓਂ ਖਾ ਰਿਹਾ ਦਾਣੇ, ਬਈ ਕਾਣੂ ਤੇਰੇ। ਬਈ ਚੀਜ਼ ਦੋਹਾਂ ਦੀ ਖਾਲੀ, ਨੀਤ ਕੰਗਾਲਾਂ ਵਾਲੀ, ਤੇਰੇ ਘਰ ਆਊ ਕੰਗਾਲੀ, ਲਕਸ਼ਮੀ ਰਹੂ ਨਾ ਵਿੱਚ ਲਾਣੇ, ਬਈ ਕਾਣੂ ਤੇਰੇ ਦੰਦ ਵੱਜਦੇ ਚੋਰਾ, ਚੋਰੀਓਂ ਖਾ ਰਿਹਾ ਦਾਣੇ, ਬਈ ਕਾਣੂ ਤੇਰੇ। ਹੋ ਕਰਦਾ ਹੈ ਜੋ ਛਲ ਛਿੱਦਰ, ਆਉਂਦਾ ਹੈ ਘਰੇ ਦਲਿੱਦਰ, ਗੁੱਸੇ ਹੋ ਜਾਂਦੇ ਗਿਰਦਰ, ਮੋੜਾਂ ਵਾਲਾ bheem ਬਖਾਨੇ, ਬਈ ਕਾਣੂ ਤੇਰੇ ਦੰਦ ਵੱਜਦੇ ਚੋਰਾ, ਚੋਰੀਓਂ ਖਾ ਰਿਹਾ ਦਾਣੇ, ਬਈ ਕਾਣੂ ਤੇਰੇ ਦੰਦ ਵੱਜਦੇ।